ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਵਿੱਤ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਵਿੱਤ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਡੇ ਹੱਕ ਪੂਰੇ ਕਰੋ। ਪੂਰੇ ਕਰੋ, ਪੂਰੇ ਕਰੋ। ਸਾਡੇ ਹੱਕ ਪੂਰੇ ਕਰੋ। ਪੂਰੇ ਕਰੋ, ਪੂਰੇ ਕਰੋ। ਪੰਜਾਬ ਸਰਕਾਰ ਮੁਰਦਾਬਾਦ।
ਮੁਲਾਜ਼ਮਾਂ ਦਾ ਏਕਾ
ਜਿੰਦਾਬਾਦ। ਨਾ ਕਿਸੇ ਹੋਰ ਨੇ ਦਿੱਤਾ। ਉਹਨਾਂ ਨੇ ਕਿਹਾ ਜਿਵੇਂ ਪਿਤਾ ਆਪਣੇ ਪੁੱਤਰਾਂ ਨੂੰ ਜਾਇਦਾਦ ਦਿੰਦਾ, ਉੱਦਾਂ ਇਹਨਾਂ ਦਾ ਰਾਈਟ ਬਣਦਾ। ਇਹ ਸਾਡਾ ਇੱਕ ਰਾਈਟ ਆ। ਪਰ ਪੰਜਾਬ ਸਰਕਾਰ, ਸਮੁੱਚੀਆਂ ਸਰਕਾਰਾਂ ਹੀ ਇਹ ਤੋਂ ਲਾਂਭੇ ਹੁੰਦੀਆਂ ਜਾ ਰਹੀਆਂ ਨੇ ਥੋੜ੍ਹੀਆਂ ਜਿਹੀਆਂ, ਕਿਉਂਕਿ ਦੱਸਿਆ ਗਿਆ 125% ਡੀਏ ਸਾਡਾ 1/1/16 ਤੋਂ ਬਣਦਾ ਸੀ, ਪਰ ਸਰਕਾਰਾਂ ਆਨਾਕਾਨੀ ਕਰ ਰਹੀਆਂ ਨੇ। ਆਪਣੇ ਭੱਤੇ ਵਧਾਉਣ ਲਈ ਤਾਂ ਇਹਨਾਂ ਨੂੰ ਕੁਝ ਨਹੀਂ ਕਰਨਾ ਪੈਂਦਾ। ਇੱਕ ਮਿੰਟ ਵਿੱਚ ਸਾਰੀਆਂ ਪਾਰਟੀਆਂ ਇਕੱਠੀਆਂ, ਸਾਰੇ ਇਕੱਠੇ। ਮੁਲਾਜ਼ਮ ਦੀ ਪੈਨਸ਼ਨ ਜੇਕਰ ਕਿਸੇ ਦੇ 20 ਸਾਲ ਤੋਂ 10 ਦਿਨ ਘੱਟ ਨੇ, ਉਹਨੂੰ ਪੈਨਸ਼ਨ ਨਹੀਂ ਮਿਲਦੀ। ਐਮਐਲਏ ਨੂੰ 5 ਸਾਲ ਬਾਅਦ ਪੈਨਸ਼ਨ ਮਿਲਦੀ ਆ। ਹੈਰਾਨੀ ਦੀ ਗੱਲ ਆ, ਕਹਿੰਦੇ ਸੇਵਾ ਨੇ ਪਰ ਖਾਂਦੇ ਮੇਵੇ ਨੇ। ਮੈਂ ਤਾਂ ਹੈਰਾਨੀ ਦੀ ਗੱਲ ਆ ਵੀ 3.5 ਲੱਖ ਪੈਨਸ਼ਨਰ, 3.5 ਲੱਖ ਮੁਲਾਜ਼ਮ, ਉਹ ਭਾਈ ਤੂੰ ਗੱਲੇ ਨਹੀਂ ਸੁਣਦਾ। ਪਹਿਲਾਂ ਚੁਟਕਲੇ ਬਥੇਰੇ ਸੁਣਾਉਂਦਾ ਸੀ। ਪਹਿਲਾਂ ਤਾਂ ਕਹਿੰਦੇ ਸੀ ਪ੍ਰਸ਼ਨ ਪੁੱਛਿਆ ਕਰਿਓ, ਜਦ ਪਿੰਡਾਂ 'ਚ ਆਉਣਗੇ ਸਵਾਲ ਪੁੱਛਿਆ ਕਰਿਓ। ਹੁਣ ਮੁਲਾਜ਼ਮਾਂ ਨੇ ਨਹੀਂ ਲੈਣਾ ਇਹਨੂੰ, ਕਿਸਾਨਾਂ ਨੇ ਵੀ ਲੈ ਲੈਣਾ। 65,000 ਏਕੜ ਜ਼ਮੀਨ ਜਿਹੜੇ ਵੱਡੇ ਘਰਾਣਿਆਂ ਨੂੰ ਦੇਣ ਨੂੰ ਫਿਰਦੇ ਨੇ ਕਿ ਨਾ, ਬਾਹਰੋਂ ਬਾਹਰ ਪੈਸਾ ਕਮਾਉਣ ਨੂੰ ਫਿਰਦੇ ਨੇ। ਆਹ ਦਿੱਲੀ ਵਾਲੇ ਆਏ ਹੋਏ ਨੇ, ਉੱਥੋਂ ਵਿਹਲੇ ਹੋ ਗਏ, ਇੱਥੇ ਕੰਮ ਲੱਗ ਗਏ ਆ ਕੇ।
ਇਸ ਤੋਂ ਬਾਅਦ ਆਮ ਆਦਮੀ ਪਾਰਟੀ ਜਿਹੜੀ ਮੌਕੇ ਤੇ ਕਹਿੰਦੀ ਸੀ ਕਿ ਬਈ ਮੁਲਾਜ਼ਮਾਂ ਨੂੰ ਕਿਸੇ ਨੂੰ ਕੋਈ ਧਰਨਾ ਦੇਣ ਦੀ ਲੋੜ ਨਹੀਂ ਪੈਣੀ, ਅਸੀਂ ਸਭ ਇਹਨਾਂ ਨੂੰ ਟਾਈਮ ਸਿਰ ਦੇ ਦਿਆ ਕਰਾਂਗੇ। ਉਹ ਸਰਕਾਰ ਐਡੀ ਨਖਿੱਧ ਹੈ, ਸਾਨੂੰ ਉਹਨਾਂ ਨੇ 2.5 ਸਾਲ ਤੋਂ ਕੋਈ ਡੀਏ ਹੀ ਨਹੀਂ ਦਿੱਤਾ। 1/1/23 ਤੋਂ ਬਾਅਦ ਸਾਡਾ ਜਿਹੜਾ ਡੀਏ ਆ, ਉਹ ਡਿਊ ਹੈ। ਚਾਰ ਕਿਸ਼ਤਾਂ ਤਾਂ ਪਹਿਲਾਂ ਹੋ ਗਈਆਂ, ਪੰਜਵੀਂ ਕਿਸ਼ਤ ਹੈ ਜਿਹੜੀ ਉਹ 1/7 ਇਹ ਤੋਂ ਡਿਊ ਹੋ ਚੁੱਕੀ ਹੈ। ਸੋ ਸਾਨੂੰ ਜਿਹੜਾ 13% ਦਾ ਘਾਟਾ ਤਾਂ ਪਹਿਲਾਂ ਹੁਣ ਤੱਕ ਦੀ ਕਿਸ਼ਤਾਂ ਦਾ ਪੈ ਰਿਹਾ ਤੇ ਬਾਕੀ ਜਿਹੜਾ ਹੋਣਾ ਅੱਗੇ ਡਿਊ ਹੋਣੀ ਹੈ 1/7 ਤੋਂ, ਉਹਦਾ ਵੀ ਸਾਨੂੰ ਨੁਕਸਾਨ ਹੋ ਰਿਹਾ। ਅੱਛਾ, ਜਿਹੜੇ ਕੁਝ ਲੋਕ ਕਹਿੰਦੇ ਨੇ, ਆਮ ਲੋਕ ਤੁਸੀਂ ਕਹਿੰਦੇ ਨੇ, ਕਹਿੰਦੇ ਯਾਰ ਪੈਨਸ਼ਨ ਹੈ ਜਿਹੜੀ ਇਹ ਕਹਿੰਦੇ ਇਹਨਾਂ ਨੂੰ ਮੁਫਤ ਹੀ ਮਿਲਦੀ ਹੈ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਪੈਨਸ਼ਨ ਹੈ ਜਿਹੜਾ, ਇਹ ਸਾਨੂੰ ਕਿਸੇ ਸਰਕਾਰ ਨੇ ਭੀਖ ਵਿੱਚ ਨਹੀਂ ਦਿੱਤਾ, ਇਹ ਸਾਨੂੰ ਸੁਪਰੀਮ ਕੋਰਟ ਤੋਂ ਲੈਣਾ ਪਿਆ ਲੜ ਕੇ। ਡਾਕਟਰ ਡੀ.ਐਸ. ਨਾਗਰਾ ਸੀਗਾ, ਉਹਨਾਂ ਨੇ 82 ਦੇ ਵਿੱਚ ਆਪਣਾ ਹਾਈ ਕੋਰਟ, ਸੁਪਰੀਮ ਕੋਰਟ ਦੇ ਵਿੱਚ ਗਏ, ਉੱਥੋਂ ਸਾਨੂੰ ਪੈਨਸ਼ਨ ਦਾ ਜਿਹੜਾ ਰਾਈਟ ਮਿਲਿਆ। ਉਹ ਕਹਿੰਦੇ ਵੀ ਪੈਨਸ਼ਨ ਆ ਜਿਹੜਾ, ਉਹ ਅਸੀਂ ਆਪਦੇ ਪੈਸਿਆਂ ਦੇ ਜਮ੍ਹਾਂ ਕਰਾਏ ਹੋਏ ਲੈਂਦੇ ਹਾਂ, ਸਾਨੂੰ ਕੋਈ ਸਰਕਾਰ ਆਪਦੇ ਕੋਲੋਂ ਨਹੀਂ ਦਿੰਦੀ। ਤਾਂ ਸੁਪਰੀਮ ਕੋਰਟ ਦੇ ਵੀ ਫੈਸਲੇ ਹੈਗੇ ਨੇ ਬਈ ਇਹਨਾਂ ਪੈਨਸ਼ਨਾਂ ਨੂੰ ਜਿਹੜੀ ਉਹ ਪਹਿਲੀ ਤਰੀਕ ਨੂੰ ਇਹਨਾਂ ਦੇ ਜਿਹੜੇ ਪੈਨਸ਼ਨ ਆ ਉਹ ਪੈ ਜਾਣ ਚਾਹੀਦੇ ਆ। ਤੇ
ਇਹ ਜਿਹੜੀ ਮੌਜੂਦਾ ਸਰਕਾਰ ਆ, ਇਹ ਸਾਨੂੰ ਮੀਟਿੰਗ ਦਾ ਸਮਾਂ ਬਾਰ-ਬਾਰ ਦੇ ਕੇ ਪੋਸਟਪੋਨ ਕਰ ਰਹੀ ਹੈ। ਸਿਰਫ ਇੱਕ ਵਾਰ ਜਦੋਂ ਜਲੰਧਰ ਦੀ ਬਾਈ ਇਲੈਕਸ਼ਨ ਹੋਈ ਸੀ, ਉਦੋਂ ਮੀਟਿੰਗ ਹੋਈ ਸੀ, ਪਰ ਉਸ ਤੋਂ ਬਾਅਦ ਇਹਨਾਂ ਨੇ ਟਾਈਮ ਦਿੱਤਾ, ਫੇਰ ਉਸ ਤੋਂ ਬਾਅਦ ਮੀਟਿੰਗ ਅੱਗੇ ਪਾਈ। ਇਸੇ ਤਰ੍ਹਾਂ ਹੀ ਇਹ ਟੰਗ ਟਪਾ ਕਰ ਰਹੇ ਨੇ। ਇਸੇ ਕਰਕੇ ਅੱਜ ਦਾ ਜਿਹੜਾ ਪ੍ਰੋਗਰਾਮ ਆ, ਉਹਨੂੰ ਉਚੇਚ ਦਿੱਤਾ ਸੀ ਅਸੀਂ, ਕਿਉਂਕਿ ਸਾਡੇ ਜਿਹੜੇ ਲੀਡਰ ਸਾਹਿਬਾਨ ਨੇ, ਉਹਨਾਂ ਨੇ ਸਾਨੂੰ ਪ੍ਰੋਗਰਾਮ ਦਿੱਤਾ ਸੀ ਕਿ 5 ਤੋਂ 12 ਤੱਕ ਵਿੱਤ ਮੰਤਰੀ ਪੰਜਾਬ ਸਰਕਾਰ ਤੇ ਮੁੱਖ ਮੰਤਰੀ ਪੰਜਾਬ ਸਰਕਾਰ, ਵੀ ਇਹਨਾਂ ਦੇ ਪੁਤਲੇ ਫੂਕੇ ਜਾਣ। ਅਸੀਂ ਇਹ ਇਸ ਕਰਕੇ ਲਿਆ ਜਲਦੀ ਵੀ ਸਾਡੀ ਮੀਟਿੰਗ ਆ, ਗੈਦਰਿੰਗ ਸਾਡੀ ਹੁੰਦੀ ਆ, ਵੀ ਅਸੀਂ ਇਹ ਕੰਮ ਕਰ ਦਈਏ। ਸੋ ਮੀਟਿੰਗ ਤੋਂ ਬਾਅਦ ਇੱਥੇ ਆਪਾਂ ਜ਼ਿਆਦਾ ਟਾਈਮ ਨਹੀਂ ਲਾਉਣਾ ਹੈਗਾ। ਮੀਟਿੰਗ ਤੋਂ ਚਾਹ ਪਾਣੀ ਪੀਣ ਤੋਂ ਬਾਅਦ ਆਪਾਂ ਚੱਲਣਾ। ਜਿਹੜੇ ਬੁਲਾਰੇ ਹੋਣਗੇ, ਉਹ ਉੱਥੇ ਹੀ ਆਪਣੀ ਜਿਹੜੀ ਸਪੀਚ ਕਰਨ, ਕਿਉਂਕਿ ਗਰਮੀ ਆ। ਮੈਂ ਇਹ ਵੀ ਬੇਨਤੀ ਕਰੂੰ ਵੀ ਜਿਹੜੇ ਬੁਲਾਰੇ ਨੇ ਉਹ ਕੁੱਜੇ 'ਚ ਸਮੁੰਦਰ ਬੰਦ ਕਰਨ ਦੀ ਕੋਸ਼ਿਸ਼ ਕਰਨ। ਕਹਿਣ ਤੋਂ ਭਾਵ ਸੰਖੇਪ ਦੇ ਵਿੱਚ ਜਾਂ ਕੁਛ ਕਹਿ ਕੇ ਕਹਿ ਜਾਣ, ਇਹ ਮੇਰੀ ਬੇਨਤੀ ਹੈ। ਸੋ ਧੰਨਵਾਦ।
ਪੰਜਾਬ ਸਰਕਾਰ ਮੁਰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ। ਪੂਰੀਆਂ ਕਰੋ, ਪੂਰੀਆਂ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ।
ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਵਿੱਤ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਵਿੱਤ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਡੇ ਹੱਕ ਪੂਰੇ ਕਰੋ। ਪੂਰੇ ਕਰੋ, ਪੂਰੇ ਕਰੋ। ਸਾਡੇ ਹੱਕ ਪੂਰੇ ਕਰੋ। ਪੂਰੇ ਕਰੋ, ਪੂਰੇ ਕਰੋ। ਪੰਜਾਬ ਸਰਕਾਰ
ਮੁਰਦਾਬਾਦ। ਮੁਲਾਜ਼ਮਾਂ ਦਾ ਏਕਾ ਜਿੰਦਾਬਾਦ। ਸਾਡੇ ਹੱਕ ਇੱਥੇ ਰੱਖ। ਸਾਡੇ ਹੱਕ ਇੱਥੇ ਰੱਖ।
ਪੰਜਾਬ ਸਰਕਾਰ, ਪੰਜਾਬ ਸਰਕਾਰ।
ਝੂਠ ਬੋਲਣ ਵਾਲਾ ਮੁੱਖ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਝੂਠਾ ਮੁੱਖ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਵਿੱਤ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਵਿੱਤ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਇਹ ਕੀ ਹੋਇਆ? ਪੰਜਾਬ ਸਰਕਾਰ ਮੁਰਦਾਬਾਦ! ਹਾਏ ਹਾਏ! ਮੰਗਾਂ ਨਹੀਂ ਮੰਨਦੇ, ਹਾਏ ਹਾਏ! ਕਰੋ ਸਿਆਪਾ, ਹਾਏ ਹਾਏ! ਸਾਥੀਓ, ਜਿਹੜੀ ਪੰਜਾਬ ਸਰਕਾਰ ਨਾ ਪੈਨਸ਼ਨਾਂ ਦੀਆਂ ਜਿਹੜੀਆਂ ਹੱਕੀ ਮੰਗ, ਕਿਉਂਕਿ ਸਾਡਾ ਡੀਏ ਰੋਕੀ ਬੈਠੀ ਆ, ਨਾਲੇ ਸਾਡੇ ਜਿਹੜੇ ਹੈਗੇ ਆ ਡੀਏ ਪੇ ਕਮਿਸ਼ਨ ਨੇ ਸਾਡਾ ਬਕਾਇਆ ਸੀਗਾ, ਉਹਨੂੰ ਖੁਰਦ-ਬੁਰਦ ਕਰਤਾ, ਕਿਸ਼ਤਾਂ ਦੇ ਵਿੱਚ ਕਰਕੇ ਸਾਨੂੰ ਦੇ ਰਹੇ ਨੇ। ਸਾਥੀਓ, ਇਹ ਜਿਹੜਾ ਸਟੈਪ ਅਸੀਂ ਇਸ ਕਰਕੇ ਚੱਕਿਆ ਵੀ ਜਿਹੜੀ ਹੈ ਸਾਡੀ ਆਵਾਜ਼ ਮੀਡੀਆ ਰਾਹੀਂ ਮੁੱਖ ਮੰਤਰੀ ਤੇ ਵਿੱਤ ਮੰਤਰੀ ਤੱਕ ਜਾਵੇ। ਹੁਣ ਆਪਾਂ ਬੱਸ ਸਟੈਂਡ ਦੇ ਵਿੱਚ ਐਂਟਰ ਕਰਾਂਗੇ। ਇਹ ਕੀ ਹੋਇਆ? ਕਰੋ ਸਿਆਪਾ! ਕਰੋ ਸਿਆਪਾ! ਜ਼ੋਰ ਦੀ ਬੋਲੋ, ਉੱਚੀ ਬੋਲੋ, ਸਾਰੇ ਬੋਲੋ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੈਂ ਵੀ ਪਿੱਟੂ, ਹਾਏ! ਤੁਸੀਂ ਵੀ ਪਿੱਟੋ, ਹਾਏ ਹਾਏ! ਮੈਂ ਵੀ ਪਿੱਟੂ, ਹਾਏ ਹਾਏ! ਸਾਰੇ ਪਿੱਟੋ, ਹਾਏ ਹਾਏ! ਸਿਆਪਾ, ਹਾਏ ਹਾਏ! ਮੁਰਦਾਬਾਦ, ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਇਹ ਕੀ ਹੋਇਆ? ਇਹ ਕੀ ਹੋਇਆ? ਜ਼ੋਰ ਦੀ ਬੋਲੋ, ਜ਼ੋਰ ਦੀ ਬੋਲੋ। ਗਿੱਧਾ ਪਾਓ, ਗਿੱਧਾ ਪਾਓ। ਮੁਰਦਾਬਾਦ, ਮੁਰਦਾਬਾਦ!
ਸਾਰੇ ਲੱਪੇ ਲਾਉਣ ਵਾਲਾ ਮੁੱਖ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਵਾਅਦਿਆਂ ਤੋਂ ਮੁੱਕਰਨ ਵਾਲਾ ਮੁੱਖ ਮੰਤਰੀ ਮੁਰਦਾਬਾਦ! ਮੁਰਦਾਬਾਦ!
ਤੁਹਾਡੇ ਸਾਹਮਣੇ ਦੱਸ ਰਿਹਾ। ਪਹਿਲੀ ਗੱਲ ਤਾਂ ਇਹ ਹੈ ਕਿ ਜਦੋਂ ਇਲੈਕਸ਼ਨ ਹੋਈ ਸੀ ਤਾਂ ਅਸੀਂ ਸਾਰਿਆਂ ਨੇ ਬਦਲਾਅ ਲਿਆਉਣ ਦੀ ਖਾਤਰ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਤੇ ਬੜੀ ਸਾਨੂੰ ਚਾਅ ਸੀਗਾ ਕਿ ਜਿਹੜਾ ਆਮ ਆਦਮੀ ਪਾਰਟੀ ਆ ਜਾਂ ਭਗਵੰਤ ਮਾਨ ਜੀ ਨੇ, ਇਹ ਸਾਡੀਆਂ ਮੰਗਾਂ ਨੂੰ ਪੂਰੀਆਂ ਕਰਨਗੇ ਤੇ ਇਹਨਾਂ ਨੇ ਵਾਅਦਾ ਵੀ ਸਾਡੇ ਨਾਲ ਪਹਿਲਾਂ ਕੀਤਾ ਸੀ।
ਜਿਨ੍ਹਾਂ ਮੁੱਖ ਮੰਤਰੀ ਤੇ ਵਿੱਤ ਮੰਤਰੀ ਨੂੰ ਅਸੀਂ ਹਾਰਾਂ ਨਾਲ ਸਨਮਾਨਿਤ ਕੀਤਾ ਸੀ, ਅੱਜ ਅਸੀਂ ਉਹਨਾਂ ਹੀ ਦੋਨਾਂ ਬੰਦਿਆਂ ਨੂੰ ਕਿਆ ਕਰ ਰਹੇ ਹਾਂ? ਫੂਕ ਰਹੇ ਹਾਂ, ਅਗਨੀ ਭੇਟ ਕਰ ਰਹੇ ਹਾਂ। ਉਹਦੇ ਕਾਰਨ ਨੇ ਕਿ ਸਾਡੀਆਂ ਮੰਗਾਂ ਨੂੰ ਇਹ ਟਾਲ ਹੀ ਰਿਹਾ ਹੈ। 3.5 ਸਾਲ ਬੀਤ ਚੁੱਕੇ ਨੇ, ਸਾਡੀ ਕੋਈ ਵੀ ਮੰਗ ਇਸ ਨੇ ਪੂਰੀ ਨਹੀਂ ਕੀਤੀ। ਅਸੀਂ ਬਹੁਤ ਦੁਖੀ ਹੋ ਕੇ ਇਹ ਸਟੈਪ ਹੈ ਜਿਹੜਾ ਉਹ ਚੱਕ ਰਹੇ ਹਾਂ। ਸਾਡੀਆਂ ਜਿਹੜੀਆਂ ਮੰਗਾਂ ਸੀ, ਜਿਵੇਂ ਕਿ ਪੇ ਕਮਿਸ਼ਨ ਨੂੰ ਸਹੀ ਤਰੀਕੇ ਨਾਲ ਲਾਗੂ ਕਰਨਾ, ਜਿਹਦੇ ਵਿੱਚ ਇਹਨਾਂ ਨੇ ਸਾਨੂੰ 113% ਡੀਏ ਪਲੱਸ 15% ਵਾਧਾ ਦੇ ਕੇ ਟਾਲ ਦਿੱਤਾ, ਜਦੋਂ ਕਿ ਪੇ ਕਮਿਸ਼ਨ ਦੇ ਵਿੱਚ ਰਿਕਮੈਂਡੇਸ਼ਨ 2.59 ਦੀ ਹੈ। ਭਾਵ ਬੇਸਿਕ ਪੇ ਪਲੱਸ 125% ਪਲੱਸ 15% ਵਾਧਾ, ਜੇ ਅਸੀਂ ਉਸ ਨੂੰ ਗਿਣਦੇ ਹਾਂ ਤਾਂ 2.59 ਬਣਦਾ ਹੈ, ਜੋ ਫੈਕਟਰ ਇਹ ਸਰਕਾਰ ਨੇ ਸਾਨੂੰ ਨਹੀਂ ਦਿੱਤਾ। ਉਸ ਤੋਂ ਅੱਗੇ ਤੁਹਾਡੀ ਸਰਕਾਰ ਨੇ ਪਹਿਲਾਂ ਹੀ ਬਿਠਾਇਆ ਹੋਇਆ, ਉਸ ਨੇ ਤੁਹਾਡੀ ਸਿਫਾਰਸ਼ਾਂ ਕੀਤੀਆਂ ਨੇ, ਉਸ ਨੂੰ ਤੁਸੀਂ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਦੀ ਮੀਟਿੰਗ ਦੇ ਵਿੱਚ ਵਿੱਤ ਮੰਤਰੀ ਨੇ ਵੀ, ਵਿੱਤ ਵਿਭਾਗ ਨੇ ਵੀ ਉਹਨਾਂ ਜਿਹੜੀਆਂ ਮੰਗਾਂ ਨੂੰ ਹੈ ਪ੍ਰਵਾਨ ਕੀਤਾ ਹੋਇਆ, ਪਰ ਜਦੋਂ ਲੈਟਰ ਕੱਢੇ ਜਾਂਦੇ ਨੇ ਤਾਂ ਗੋਲ-ਮੋਲ ਕਰ ਦਿੱਤਾ ਜਾਂਦਾ ਹੈ ਤੇ ਜਿਹਦੇ ਨਾਲ ਪੈਨਸ਼ਨਰ ਸਾਡੇ ਉਹ ਬਹੁਤ ਹੀ ਘਾਟੇ ਦੇ ਵਿੱਚ ਲਗਾਤਾਰ ਚੱਲ ਰਹੇ ਨੇ। ਸੋ ਮੈਂ
ਵਿੱਤ ਮੰਤਰੀ ਹਰਪਾਲ ਚੀਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿੱਤ ਮੰਤਰੀ ਹਰਪਾਲ ਚੀਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਪੰਜਾਬ।
ਕਰੋ ਸਿਆਪਾ, ਕਰੋ ਸਿਆਪਾ। ਜ਼ੋਰ ਦੀ ਬੋਲੋ, ਸਾਰੇ ਬੋਲੋ, ਸਾਰੇ ਬੋਲੋ। ਕਰੋ ਸਿਆਪਾ। ਇਹ ਕੀ ਹੋਇਆ? ਇਹ ਕੀ ਹੋਇਆ? ਸਾਡਾ ਏਕਾ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਕਰੋ ਸਿਆਪਾ, ਜ਼ੋਰ ਦੀ ਬੋਲੋ।
ਇਹ ਜਿਹੜਾ ਅੱਜ ਅਸੀਂ ਅਰਥੀ ਫੂਕ ਮੁਜ਼ਾਹਰਾ ਕੀਤਾ, ਉਹਦੇ ਪਿੱਛੇ ਕਾਫੀ ਸੁਣਨ ਵਾਲੀਆਂ ਗੱਲਾਂ ਨੇ। ਸਾਥੀਓ, ਜਲੰਧਰ ਦੀ ਬਾਈ ਇਲੈਕਸ਼ਨ ਹੋਈ, ਉਹਦੇ ਵਿੱਚ ਮੁੱਖ ਮੰਤਰੀ ਨੇ ਸਾਡੇ ਨਾਲ ਇੱਕ ਵਾਰ ਗੱਲਬਾਤ ਕੀਤੀ ਤੇ ਉਦੋਂ ਬਾਅਦ ਬਾਰ-ਬਾਰ, ਬਾਰ-ਬਾਰ ਟਾਈਮ ਦੇ ਕੇ ਫੇਰ ਜਿਹੜੀ ਹੈਗੀ ਆ ਮੀਟਿੰਗ ਦੀ ਡੇਟ ਆ ਅੱਗੇ ਪਾ ਦਿੱਤੀ ਜਾਂਦੀ ਸੀ। ਤੇ ਇਸੇ ਕਰਕੇ ਅੱਕ ਕੇ ਸਾਡੀ ਜਥੇਬੰਦੀ ਨੇ ਤਹਿਸੀਲ ਲੈਵਲਾਂ ਤੇ ਇਹ ਜਿਹੜਾ ਅਰਥੀਆਂ ਫੂਕੀਆਂ ਨੇ, ਇਹ ਐਕਸ਼ਨ ਦਿੱਤਾ ਸੀ, ਜੋ ਕਿ ਅਸੀਂ ਹੁਣੇ ਕਰਕੇ ਹਟੇ ਹਾਂ। ਸਾਥੀਓ, ਸਾਡੀਆਂ ਜਿਹੜੀਆਂ ਮੇਨ ਮੰਗਾਂ ਨੇ, ਉਹ 2.59 ਨਾਲ ਸਾਡਾ ਜਿਹੜਾ ਪੈਨਸ਼ਨ ਆ ਉਹਦੀ ਸੋਧ ਕਰਨਾ, ਕਿਉਂਕਿ ਜਿਹੜੇ ਦੂਸਰੇ ਮੁਲਾਜ਼ਮ ਨੇ ਰੈਗੂਲਰ, ਉਹਨਾਂ ਦੇ ਜਿਹੜੇ ਗ੍ਰੇਡ ਰਿਵੀਜ਼ਨ ਸੀਗੀ 2.59 ਨਾਲ ਕੀਤੀ ਗਈ, ਪਰ ਜਿਹੜੇ ਪੈਨਸ਼ਨਰ ਨੇ ਉਹਨਾਂ ਦਾ ਜਿਹੜਾ ਪੈਨਸ਼ਨਾਂ ਦੇ ਵਿੱਚ ਵਾਧਾ 2.44 ਨਾਲ ਕੀਤਾ ਗਿਆ। ਇਹ ਇੱਕ ਸਾਡੇ ਨਾਲ ਧੱਕਾ, ਬਹੁਤ ਵੱਡਾ ਧੱਕਾ, ਜਿਹਦੇ ਪ੍ਰਤੀ ਅਸੀਂ ਮੇਰੇ ਖਿਆਲ ਆ ਜਦੋਂ ਦੀ ਸਰਕਾਰ ਇਹ ਆਈ ਆ, ਇਸ ਤੋਂ ਪਹਿਲਾਂ ਵੀ ਲੜਦੇ ਆ ਰਹੇ ਆ। ਇਹ ਜਿਹੜੇ ਸਰਕਾਰ ਹੈ ਇਹ ਮੰਨ ਜਾਂਦੀ ਹੈ ਵੀ ਹਾਂ ਤੁਹਾਡੇ ਨਾਲ ਧੱਕਾ, ਪਰ ਉਹਦੇ ਤੇ ਫਿਰ ਫੁੱਲ ਨਹੀਂ ਚੜਾਉਂਦੀ, ਉਹਨੂੰ ਪੂਰਾ ਨਹੀਂ ਕਰਦੀ। ਦੂਜੇ ਸਾਡੇ ਜਿਹੜੇ ਡੀਏ ਆ, ਸਾਡਾ ਜਿਹੜਾ ਮਹਿੰਗਾਈ ਭੱਤਾ ਸਾਡਾ ਡੀਏ ਆ, ਜੋ ਸਾਡਾ ਕਮਿਸ਼ਨ ਨੇ ਸਾਨੂੰ ਦਿੱਤਾ ਸੀ 1/1/16 ਤੋਂ ਲੈ ਕੇ ਸਾਡੇ ਪੈਸੇ ਬਣਦੇ ਸੀ ਸਰਕਾਰ ਵੱਲ, ਉਹਨੂੰ ਖੱਖੜੀਆਂ ਕਰੇਲੇ ਕਰਤਾ ਇਹਨਾਂ ਨੇ, ਵੰਡਤਾ। 85 ਸਾਲ ਦੇ ਉਮਰ ਤੋਂ ਵੱਧ ਵਾਲੇ ਬੰਦਿਆਂ ਨੂੰ 2 ਸਾਲ ਦੇ ਵਿੱਚ ਉਹ ਬਕਾਇਆ ਦੇਣਾ ਇਕੱਠਾ ਹੀ, ਤੇ 75 ਤੋਂ 85 ਵਾਲਿਆਂ ਨੂੰ 12 ਮਹੀਨਿਆਂ 'ਚ, ਤੇ 75 ਤੋਂ ਥੱਲੇ ਵਾਲਿਆਂ ਨੂੰ 42 ਮਹੀਨਿਆਂ ਦੇ ਵਿੱਚ ਬਕਾਇਆ ਦੇਣਾ। ਦੇਖੋ 42 ਮਹੀਨੇ ਜਦ ਤੱਕ ਹੋਣੇ ਨੇ ਤਾਂ ਇਹ ਸਰਕਾਰ ਉਦੋਂ ਤੱਕ ਪਤਾ ਨਹੀਂ ਹੋਣੀ ਨਹੀਂ, ਕਿਉਂਕਿ 27 ਤੋਂ ਬਾਅਦ 28 ਤੱਕ ਇਹ ਪੂਰੇ ਹੋਣੇ ਨੇ। ਇਹ ਇਹਨਾਂ ਗੱਲਾਂ ਤੋਂ ਖਿੱਚ ਕੇ ਅਸੀਂ ਜਿਹੜੇ ਅੱਜ ਵਿੱਤ ਮੰਤਰੀ ਤੇ ਮੁੱਖ ਮੰਤਰੀ ਦਾ ਪਿੱਟ ਸਿਆਪਾ ਕੀਤਾ ਤੇ ਉਹਨਾਂ ਦੇ ਪੁਤਲੇ ਫੂਕੇ ਨੇ। ਸਾਥੀਓ, ਇਹ ਜਿਹੜੇ ਲੋਕ ਨੇ ਪੋਲੀਟੀਕਲ, ਪਹਿਲਾਂ ਤਾਂ ਇਹ ਬਹੁਤ ਇਮਾਨਦਾਰ ਬਣ ਕੇ ਦਿਖਾਉਂਦੇ ਨੇ। ਇਮਾਨਦਾਰ ਤਾਂ AP Abdul Kalam ਜਿਹੜਾ ਆਪਣੇ ਰਾਸ਼ਟਰਪਤੀ ਸੀ ਉਹ ਸੀ, ਜਿਨ੍ਹਾਂ ਦੇ ਕੋਲ ਜਾਣ ਲੱਗਿਆਂ ਥੋੜ੍ਹੇ ਜਿਹੇ ਕੱਪੜੇ ਸੀ ਤੇ ਕੋਈ ਬਹੁਤੀ ਵੱਡੀ ਜਾਇਦਾਦ ਨਹੀਂ ਲੈ ਕੇ ਗਏ। ਉਹੋ ਜਿਹੇ ਰਾਜਨੀਤਿਕ ਬੰਦੇ ਹੋਣੇ ਚਾਹੀਦੇ ਨੇ। ਇਹ ਤਾਂ ਠੱਗ ਨੇ। ਇੱਕ ਵਾਰੀ ਇੱਕ MLA ਬਣਦਾ, ਫਾਰਚੂਨਰਾਂ ਘੁੰਮਦੇ ਨੇ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਪਤਾ ਨਹੀਂ ਕੀ ਕੀ ਬਣਾ ਜਾਂਦੇ ਨੇ। ਸੋ ਸਾਥੀਓ, ਇਹ ਆਮ ਪਬਲਿਕ ਆ ਜਿਹੜੀ, ਉਹਦਾ ਤਾਂ ਧਿਆਨ ਨਹੀਂ ਰੱਖਦੇ। ਦੇਖੋ ਜਿਹੜੇ ਮੁਲਾਜ਼ਮ ਨੇ ਭਾਵੇਂ ਇਹ ਆਪਣੇ ਰੌਲਾ ਪਾ ਕੇ ਆਪਣੇ ਹੱਕ ਲੈਂਦੇ ਨੇ, ਜਿਹੜੀ ਆਮ ਪਬਲਿਕ ਆ ਉਹ ਤਾਂ ਵਿਚਾਰੀ ਵਲੂੰਧਰੀ ਪਈ ਆ ਮਹਿੰਗਾਈ ਦੇ ਵਿੱਚ। ਸੋ ਸਾਥੀਓ, ਇਹ ਇਸ ਕਰਕੇ ਅਸੀਂ ਅੱਜ ਇਹਨਾਂ ਦੋਨਾਂ ਦਾ ਪਿੱਟ ਸਿਆਪਾ ਕੀਤਾ ਸੀ।